ਤੇ ਆਓ ਇਸ ਤਰ੍ਹਾਂ ਪੜ੍ਹ ਲਓ ਸਾਰੇ। ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਿਆ ਦੁਆਰੇ ਬੰਨਿਆ ਪ੍ਰੇਮ ਦਾ। ਉਹ ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ। ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜ੍ਹਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਤੇ ਗੁਰੂ ਪਿਆਰੇ ਪਾਤਸ਼ਾਹ ਪਹੁੰਚ ਗਏ ਦਰਸ਼ਨ ਦੇਣ ਵਾਸਤੇ ਤੇ ਕਹਿਣ ਲੱਗੇ, ਸੈਦਿਆ ਬਾਹਰ ਆ, ਸਾਨੂੰ ਤੇ ਸਾਡੇ ਸਿੰਘਾਂ ਨੂੰ ਇਹ ਦਰਿਆ ਪਾਰ ਕਰਵਾ। ਤੇ ਬੜਾ ਖੁਸ਼ ਹੋਇਆ।
ਕਹਿੰਦਾ, ਮਹਾਰਾਜ ਚਲੋ। ਪਾਤਸ਼ਾਹ ਬਹਿ ਗਏ ਨੇ ਬੇੜੀ ਦੇ ਵਿੱਚ। ਬੇੜੀ ਭਾਵੇਂ ਛੋਟੀ ਹੈ, ਸਿੰਘ ਕਹਿੰਦੇ, ਮਹਾਰਾਜ ਇਹ ਬੇੜਾ ਵੱਡਾ ਹੈ, ਪਰ ਮਹਾਰਾਜ ਕਹਿੰਦੇ, ਨਹੀਂ, ਇਹਦੇ ਵਿੱਚ ਹੀ ਬਹਿਣਾ ਹੈ। ਤੇ ਬੈਠ ਗਏ ਨੇ। ਤੇ ਸੈਦੇ ਮਲਾਹ ਨੇ, ਗੁਰੂ ਪਿਆਰਿਓ, ਪਾਤਸ਼ਾਹ ਜੀ ਨੂੰ ਬਿਠਾ ਲਿਆ ਹੈ ਤੇ ਆਪਣਾ ਮੂੰਹ ਜਿਹੜਾ ਹੈ ਨਾ।